ਵਨ।
ਉਹ ਜਦੋਂ ਡੈਡੀ ਜੀ ਤੁਹਾਡੇ ਕੰਮ ਹੋ ਜਾਂਦੇ ਆ ਨਾ, ਉਦੋਂ ਤੁਸੀਂ ਲਵਲੀ ਨੂੰ ਬਾਹਰ ਕੱਢ ਦਿੰਦੇ ਜੀ।
ਤੇ ਉਹਨੂੰ ਵੀ ਜਿੰਨੇ ਕਹਿੰਦਾ ਸੀ ਉਹ ਤੈਨੂੰ ਭੇਜਦਾ ਸੀ।
ਤੇ ਮੈਂ ਘਰ ਦੀਆਂ ਚੀਜ਼ਾਂ ਬਣਾਈਆਂ ਤੇ ਘਰ 'ਚ ਹੀ ਵਰਤੇ ਆ, ਘਰ ਦਾ ਹੀ ਸਮਾਨ ਲਿਆਉਂਦਾ ਰਿਹਾ ਵਾਂ।
ਮੇਰੇ ਕੀ ਤੂੰ ਸ਼ੈਲਰ ਲਾਤਾ ਵੱਖਰਾ?
Three start.
ਨਹੀਂ, ਕਿੱਡੀ ਕੁ ਤੇਰੀ ਕਮਾਈ ਨੂੰ ਗਈ ਅੱਗ?
Two three start.
ਨਹੀਂ, ਕਿੱਡੀ ਕੁ ਤੇਰੀ ਕਮਾਈ ਨੂੰ ਅੱਗ ਲੱਗੀ ਵੀ ਤੂੰ ਬਹੁਤ ਇੱਥੇ ਸ਼ੈਲਰ ਲਾਤਾ? ਲੈ ਬੋਲਤੇ ਆ।
ਯਾਰ, ਹੁਣ ਸਹੀ ਕਿਹਾ।
ਉਹ ਡੈਡੀ ਜੀ, ਉਹ ਗੱਲ ਨਹੀਂ ਹੁੰਦੀ। ਜੇ ਉਹ ਪੈਸੇ ਪਾਉਂਦਾ ਸੀ ਤੇ ਘਰ ਦਾ ਹੀ ਸਮਾਨ ਆਉਂਦਾ ਸੀ, ਮੈਂ ਵਾਧੂ ਨਹੀਂ ਖਰਚਦਾ, ਠੀਕ ਆ ਨਾ? ਤੇ ਜੇ ਇਹੋ ਹੀ ਗੱਲਾਂ ਵਾ ਨਾ, ਫਿਰ ਘਰ
ਬਹੁਤ ਸੋਹਣਾ।
ਕੱਚ।
Two three start.
ਜੇ ਤੁਸੀਂ ਵੀ ਇਹੋ ਗੱਲਾਂ ਕਰਨੀਆਂ ਵਾ ਨਾ, ਫਿਰ ਘਰ 'ਚ ਕੰਧ ਕਰ
ਕੀ ਨਹੀਂ ਠੀਕ ਹੈ।
ਆ ਨਹੀਂ
ਜੇ ਮੈਂ ਆਖੋ ਤੈਨੂੰ।
Two three start.
Lovely, ਤੇਰੀ ਕਿ
ਨਹੀਂ।
Two three start.
ਜੇ ਡੈਡੀ ਜੀ ਇਹੋ ਗੱਲਾਂ ਤੇ ਰਹਿਣਾ ਵਾ ਨਾ, ਫਿਰ ਘਰ 'ਚ ਕੰਧ ਵੱਜੀ।
ਗੰਦ।
Two three start.
Daddy ਜੀ, ਮੇਰੀ ਸੁਣੋ ਗੱਲ, ਜੇ ਇਹੋ ਗੱਲਾਂ ਤੇ ਰਹਿਣਾ ਵਾ ਨਾ ਤੇ ਘਰ
ਦੋ ਵਨ।
ਜੇ ਡੈਡੀ ਜੀ ਇਹੋ ਕੰਮ ਰੱਖਣੇ ਆ ਨਾ, ਫਿਰ ਕੰਧ ਵੱਜਣੀ ਵੱਜਣੀ ਘਰ 'ਚ।
ਲੈ ਲਾ।
ਵਨ।
ਨਹੀਂ ਲਵਲੀ, ਤੇਰੀ ਕਿਹੜੀ ਇੰਨੀ ਕਮਾਈ?
ਵਨ।
ਡੈਡੀ ਜੀ, ਮੇਰੀ ਸੁਣੋ ਗੱਲ, ਚੱਲ ਯਾਰ ਫੇਰ ਕਰਾ।
ਥ੍ਰੀ ਐਂਡ ਵਨ।
ਡੈਡੀ ਜੀ, ਮੇਰੀ ਸੁਣੋ ਗੱਲ, ਘਰ 'ਚ ਮੇਰੀ ਨਹੀਂ ਕੋਈ ਵੀ ਗੱਲ ਮੰਨਦਾ, ਤੇ ਬਾਕੀ ਰਹੀ ਗੱਲ।
ਕੋਈ ਗੱਲ ਨਹੀਂ। ਐਂਡ ਵਨ।
ਡੈਡੀ ਜੀ, ਮੇਰੀ ਸੁਣੋ ਗੱਲ, ਜੇ ਇਹੋ ਗੱਲਾਂ ਰਹੀਆਂ ਨਾ ਘਰ 'ਚ, ਫੇਰ ਕੰਧ ਵੱਜ ਜਾਣੀ।
ਦੋ ਐਂਡ ਵਨ।
ਨਹੀਂ ਯਾਰ, ਮੂੰਹ ਚੋਂ ਨਿਕਲ ਡਿਆ।
ਭਾਜੀ ਕਹਿੰਦੇ ਮੇਰਾ ਕਰਾ ਲਓ। ਥ੍ਰੀ ਟੂ ਵਨ।
ਨਹੀਂ, ਤੂੰ ਕਿਹੜੀ ਇੰਨੀ ਕਮਾਈ ਨੂੰ? ਚੱਲ ਯਾਰ, ਮਾਰ ਗੋਲੀ ਮਾਰ, ਇਹ ਨੀ ਹੋਣਾ।
ਤੁਹਾਡੇ ਕੋਲ ਵੀਡੀਓ ਬਣੀ ਯਾਰ, ਤੁਸੀਂ ਯਾਰ ਨਹੀਂ ਕੰਮ।
ਵੀ ਉਹ ਸਭ ਕੀ ਕਰਨੀ ਮੁੱਕ।
ਇੱਕ ਗੱਲ ਹੀ ਵੀ ਜੇ ਡੈਡੀ ਤੁਸੀਂ
ਹੈਂ?
ਸੌ ਟੇਕ ਮੰਗੇ ਹੋਣੇ ਇਹਨਾਂ ਨੇ ਬੱਲੇ ਬੱਲੇ।
ਚੱਲ ਯਾਰ, ਇੱਕ ਵਾਰੀ ਵੇਖ ਲਾ।
ਓ ਯਾਰ ਚੱਲ ਬਹਿ ਬਹਿ।
ਸੌ ਟੇਕ ਇੰਨਾ
ਪਰ ਇਹਨਾਂ ਸੀਨ ਦੀ ਸੈਂਸ ਬੜੀ ਬਣ ਜਾਣੀ ਆ ਨਾ।
ਜ-
ਇੱਕ ਸੀਨ ਤੁਸੀਂ ਕਰਨਾ ਵਾ ਤੇ।
ਭੈਣ ਜੀ ਭਲਾ ਕੀ ਕਹਿੰਦੇ ਆ, ਇਹਨਾਂ ਦਾ ਪਹਿਲਾ ਸੀਨ ਨਹੀਂ ਮੈਂ
ਵਨ।
ਡੈਡੀ ਜੀ, ਮੇਰੀ ਸੁਣੋ ਗੱਲ, ਜੇ ਘਰ 'ਚ ਇਹੋ ਕੰਮ ਰਹੇ ਨਾ, ਫੇਰ ਕੰਧ ਵੱਜ ਜਾਣੀ ਜੀ।
ਤੂੰ ਕੌਣ ਹੁੰਦਾ ਵਾ ਕੰਧ ਮਾਰਨ ਵਾਲਾ, ਜਿੰਨਾ ਚਿਰ ਮੈਂ ਬੈਠਾ ਇੱਥੇ? ਬੋਲਦਾ ਵਾ ਪਿਓ ਗਾੜੀ। ਮੁੜ ਕੇ ਬੋਲਿਆ ਰੇ। ਉਹ ਸ਼ੁਕਰ ਆ ਭਰਾ,
ਕੀ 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 ਵੱਜ ਗਈ?
ਜੋ ਲੈਟ ਕੇ ਆ ਲੈਟ ਗੇਤੀ ਬੰਦ ਕਰ ਦਿੰਦਾ ਤੂੰ ਐਵੇਂ।
ਜ਼ਬਾਨ ਖਿੱਚ ਲੂੰਗਾ ਜੇ ਮੁੜ ਕੇ ਬੋਲਿਆ ਤੇ।
ਪਤਾ ਨਹੀਂ ਕਿੰਨੇ ਟੇਕ ਲੈ ਗਏ, ਦੋ ਲੈ
ਜੋਤ ਆ ਸੋਫਾ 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 ਸੈੱਟ ਕਰੋ ਸੋਫਾ।
ਓ ਬਾਈ ਬਾਈ।
ਪੱਖਾ ਵੀ ਬੰਦ ਕਰ ਦਿਓ।
ਭੈਣ ਜੀ ਨੂੰ ਗੁੱਸਾ ਆਉਣ ਡਿਆ ਹੁਣ ਸੱਚੀ ਮਾਰ।
ਸੱਚੀ ਗੱਲ ਵਾ, ਮੈਨੂੰ ਭੈਣ ਜੀ ਨੇ ਮੁੱਕੀਆਂ ਮਾਰਨੀਆਂ ਹੀ ਜਾਣਾਂਗੇ।
ਆ ਬੂਆ ਖੋਲਿਆ।
ਧਾਰ ਕੱਢ ਲਈਏ।
ਲੈ ਫੜਾ ਦੇ ਤੁਸੀਂ।
ਹਾਂਜੀ, ਆ ਫੜ ਲਈ। ਵਨ।
ਭਾਜੀ, ਠੀਕ ਜੇ?
ਵਾਹ ਵਾਹ ਮਾਰ ਰਹੇ।
ਆਵਾਜ਼ ਮਾਰਨੀ ਬੋਲਦੇ ਨਹੀਂ।
ਚਲੋ
ਹਾਂ ਹਾਏ।
ਆਵਾਜ਼ਾਂ ਡੇ ਮਾਰਨ।
ਬਹਿ ਜਾ।
ਹਾਂਜੀ।
ਉਹ ਮੇਰੀ ਗੱਲ-
ਬਹਿ ਜਾ ਇੱਥੇ ਸ਼ੁਰੂ।
Two three start.
Lovely ਪੁੱਤ, ਤੈਨੂੰ ਆਵਾਜ਼ ਮੈਂ ਮਾਰੀ ਆ ਵੀ ਹੁਣ ਤੱਕ ਤੈਨੂੰ ਕੋਈ ਕਮੀ ਆਉਂਦੀ ਕਿਸੇ ਚੀਜ਼ ਦੀ?
ਹਾਂਜੀ।
ਜਿਹੜੀ ਤਿੰਨਾਂ ਜਣੀਆਂ ਨੇ ਤੇ ਸਲਾਹ ਕਰਕੇ ਫੇਰ ਹੀ ਉਹਨੂੰ ਕਿਹਾ ਉੱਥੇ ਚਲ ਜਾ।
ਉਹ ਰੁਪਿੰਦਰ ਹੁਣ ਉਹਨੂੰ ਸਿਆਣੇ ਬਿਆਣੇ ਨੂੰ ਕੀ ਕਵੇ?
ਕੀ ਹੋਇਆ?
ਕਿੰਨੀ ਵਾਰ ਅੜ ਗਏ।
ਨਾ ਕੀ ਹੋ ਗਿਆ?
ਜਦੋਂ ਔਖ ਭੀੜ ਪੈਂਦੀ ਆ ਉਦੋਂ ਤੁਸੀਂ ਮੇਰੀਆਂ ਸਲਾਹਾਂ ਲੈਣ ਡੈ ਪੈਂਦੇ ਜੇ, ਤੇ ਜਦੋਂ ਕਿਹੜੀ ਚੱਜ ਜਦੋਂ ਡੈਡੀ ਜੀ ਘਰ 'ਚ ਸਿੱਧੇ ਕੰਮ ਹੋਣ ਡੈ ਪੈਂਦੇ ਆ ਉਦੋਂ ਤੁਸੀਂ ਲਵਲੀ ਨੂੰ ਪੁੱਛਦੇ ਨਹੀਂ ਜੇ।
Two three start.
ਉਦੋਂ ਲਵਲੀ ਹੈ ਕੌਣ ਆ ਤੇ ਕੌਣ ਨਹੀਂ,
ਲਵਲੀ ਪਿਛਲੀ
ਕੌਣ ਆ ਤੇ ਕੌਣ ਨਹੀਂ।
Two three start.
ਜਦੋਂ ਡੈਡੀ ਜੀ ਤੁਹਾਡੇ ਕੰਮ ਸਿੱਧੇ ਹੋਣ ਡੈ ਪੈਂਦੇ ਆ ਨਾ,
ਠੀਕ ਹੈ ਕਿ ਨਹੀਂ? ਜੇ ਹੁਣ ਘਰ ਦੇ ਵਿੱਚ ਉੱਚੀ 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 ਹੋ ਗਈ ਤੇ ਫਿਰ
Two three start.
Daddy ਜੀ ਜਦੋਂ ਤੁਹਾਡੇ ਕੰਮ ਸਿੱਧੇ ਪੈਂਦੇ ਹੀ ਅੜ ਗਿਆ।
Two three start.
Daddy ਜੀ ਜਦੋਂ ਤੁਹਾਡੇ ਕੰਮ ਹੋਣ ਡੈ ਪੈਂਦੇ ਆ ਨਾ ਉਦੋਂ ਤੁਸੀਂ ਮੈਨੂੰ ਪੁੱਛਦੇ ਨਹੀਂ ਜੇ ਵੀ ਲਵਲੀ ਹੈ ਵਾ ਤੇ ਹੈ ਕਿੱਥੇ ਆ, ਹੈ ਵਾ ਤੇ ਹੈ ਕਿੱਥੇ। ਫੇਰ
Two three start.
ਚੱਲ ਚੱਲ।
ਚਾਰ ਵਜ ਗਈ।
ਆ ਫੜਾ ਮੈਨੂੰ ਤਾਂ ਹੋਣਾ।
ਕਿਹਦਾ ਵਾ? ਜਾਂ ਮੈਂ ਬਾਹਰ ਲੈ ਲਾ।
ਮੈਂ ਕਹਿਣਾ ਤੁਹਾਡੇ ਲਾਗੇ ਰਹਿੰਦੀ ਤੇ ਚੰਗਾ।
Two three start.
ਨਹੀਂ ਗੱਲ ਬਣਦੀ।
Two three start.
ਉਹ ਡੈਡੀ ਜਦੋਂ ਤੁਹਾਡੇ ਕੰਮ ਸਿੱਧੇ ਹੋ ਜਾਂਦੇ ਆ ਨਾ ਉਦੋਂ ਤੁਸੀਂ ਮੈਨੂੰ ਪੁੱਛਦੇ ਨਹੀਂ ਜੇ, ਫੇਰ ਤੁਸੀਂ ਆਂਦੇ ਜੇ ਗੱਲਾਂ ਕਰਦਾ ਵਾ।
ਉਹ ਲਵਲੀ ਪਿਛਲੀਆਂ ਗੱਲਾਂ ਤੇ ਪਾ ਮਿੱਟੀ, ਤੇ ਜੇ ਹੁਣ ਘਰ ਵਿੱਚ ਉੱਚੀ ਨਹੀਂ ਕੋਈ ਅਹ,
ਮੇਰਾ ਕਸੂਰ ਕੋਈ ਨਹੀਂ।
ਨਹੀਂ ਤੇਰਾ ਨਹੀਂ।
ਕਸੂਰ ਬਾਤ ਦਾ ਕਿਸੇ ਦਾ ਵੀ ਨਹੀਂ ਗਾ,
ਭੈਣ ਜੀ ਨੇ ਕਹਿਣਾ ਮੈਂ ਆਉਣ ਲੱਗੀ ਵਿੱਚ ਸੀ ਤੇ ਮੈਂ ਤੁਹਾਨੂੰ ਦੱਸਦਾ।
ਕਸੂਰ ਅਸਲ 'ਚ ਮੇਰਾ ਯਾਰ। ਕੱਲ ਵੀਡੀਓ ਚਾਹੀ।
ਚਲ
Two three start.
ਜਦੋਂ ਡੈਡੀ ਜੀ ਤੁਹਾਡੇ ਕੰਮ ਹੋ ਜਾਂਦੇ ਆ ਨਾ ਸਿੱਧੇ ਉਦੋਂ ਤੁਸੀਂ ਮੈਨੂੰ ਪੁੱਛਦੇ ਨਹੀਂ ਜੇ।
Two three start.
ਉਹ ਜਦੋਂ ਡੈਡੀ ਜੀ ਤੁਹਾਡੇ ਕੰਮ ਸਿੱਧੇ ਹੋ ਜਾਂਦੇ ਆ ਨਾ ਉਦੋਂ ਤੁਸੀਂ ਲਵਲੀ ਨੂੰ ਬਾਹਰ ਕੱਢ ਦਿੰਦੇ ਜੇ, ਉਦੋਂ ਨਹੀਂ ਪੁੱਛ।
ਵਨ।
ਉਹ ਜਦੋਂ ਡੈਡੀ ਜੀ ਤੁਹਾਡੇ ਕੰਮ ਹੋ ਜਾਂਦੇ ਆ ਨਾ ਉਦੋਂ ਤੁਸੀਂ ਲਵਲੀ ਨੂੰ ਬਾਹਰ ਕੱਢ ਦਿੰਦੇ ਜੇ।
ਤੇ ਉਹਨੂੰ ਵੀ ਜਿੰਨੇ ਕਹਿੰਦਾ ਸੀ ਉਹ ਤੈਨੂੰ ਭੇਜਦਾ ਸੀ।
ਤੇ ਮੈਂ ਘਰ ਦੀਆਂ ਚੀਜ਼ਾਂ ਬਣਾਈਆਂ ਤੇ ਘਰ 'ਚ ਹੀ ਵਰਤੇ ਆ, ਘਰ ਦਾ ਹੀ ਸਮਾਨ ਲਿਆਉਂਦਾ ਰਿਹਾ ਵਾਂ।
ਮੇਰੇ ਕੀ ਤੂੰ ਸ਼ੈਲਰ ਲਾਤਾ ਵੱਖਰਾ?
Three start.
ਨਹੀਂ ਕਿੱਡੀ ਕੁ ਤੇਰੀ ਕਮਾਈ ਨੂੰ ਕੀ ਅੱਗ,
Two three start.
ਨਹੀਂ ਕਿੱਡੀ ਕੁ ਤੇਰੀ ਕਮਾਈ ਨੂੰ ਅੱਗ ਲੱਗੀ ਵੀ ਤੂੰ ਬਹੁਤ ਇੱਥੇ ਸ਼ੈਲਰ ਲਾਤਾ। ਲੈ ਬੋਲਤੇ ਆ
ਯਾਰ ਹੁਣ ਸਹੀ ਕਿਹਾ।
ਉਹ ਡੈਡੀ ਜੀ ਉਹ ਗੱਲ ਨਹੀਂ ਹੁੰਦੀ, ਜੇ ਉਹ ਪੈਸੇ ਪਾਉਂਦਾ ਸੀ ਤੇ ਘਰ ਦਾ ਹੀ ਸਮਾਨ ਆਉਂਦਾ ਸੀ, ਮੈਂ ਵਾਧੂ ਨਹੀਂ ਖਰਚਦਾ, ਠੀਕ ਆ ਨਾ? ਤੇ ਜੇ ਇਹੋ ਹੀ ਗੱਲਾਂ ਵਾ ਨਾ ਫਿਰ ਘਰ
ਬਹੁਤ ਸੋਹਣਾ।
ਕੱਚ।
Two three start.
ਜੇ ਤੁਸੀਂ ਵੀ ਇਹੋ ਗੱਲਾਂ ਕਰਨੀਆਂ ਵਾ ਨਾ ਫਿਰ ਘਰ 'ਚ ਕੰਧ ਕਰ
ਕੀ
ਆ ਨਹੀਂ ਨਹੀਂ
ਜੇ ਮੈਂ ਆਖਾਂ ਤੈਨੂੰ।
Two three start.
Lovely ਤੇਰੀ ਕਿ
ਜੋ
Two three start.
ਜੇ ਡੈਡੀ ਜੀ ਇਹੋ ਗੱਲਾਂ ਤੇ ਰਹਿਣਾ ਵਾ ਨਾ ਫਿਰ ਘਰ 'ਚ ਕੰਧ ਵੱਜੀ।
ਗੰਦ
Two three start.
Daddy ਜੀ ਮੇਰੀ ਸੁਣੋ ਗੱਲ, ਜੇ ਇਹੋ ਗੱਲਾਂ ਤੇ ਰਹਿਣਾ ਵਾ ਨਾ ਤੇ ਘਰ
Two one
ਜੇ ਡੈਡੀ ਜੀ ਇਹੋ ਕੰਮ ਰੱਖਣੇ ਆ ਨਾ ਫਿਰ ਕੰਧ ਵੱਜਣੀ ਵੱਜਣੀ ਘਰ 'ਚ।
ਲੈ ਲਾ।
one
ਨਹੀਂ ਲਵਲੀ ਤੇਰੀ ਕਿਹੜੀ ਇੰਨੀ
one
daddy ਜੀ ਮੇਰੀ ਸੁਣੋ ਗੱਲ, ਚੱਲ ਯਾਰ ਫੇਰ ਕਰਾ।
three and one.
Daddy ਜੀ ਮੇਰੀ ਸੁਣੋ ਗੱਲ, ਘਰ 'ਚ ਮੇਰੀ ਨਹੀਂ ਹੈਗਾ ਕੋਈ ਵੀ ਗੱਲ ਮੰਨਦਾ, ਤੇ ਬਾਕੀ ਰਹੀ ਗੱਲ।
ਕੋਈ ਗੱਲ ਨਹੀਂ। And one.
Daddy ਜੀ ਮੇਰੀ ਸੁਣੋ ਗੱਲ, ਜੇ ਇਹੋ ਗੱਲਾਂ ਰਹੀਆਂ ਨਾ ਘਰ 'ਚ ਫੇਰ ਕੰਧ ਵੱਜ ਜਾਣੀ।
Two and one.
ਨਹੀਂ ਯਾਰ, ਮੂੰਹ ਚੋਂ ਨਿਕਲ ਡਿਆ।
ਭਾਜੀ ਕਹਿੰਦੇ ਮੇਰਾ ਕਰਾ ਲਓ। ਤਿੰਨ ਦੋ ਇੱਕ।
ਨਹੀਂ, ਤੂੰ ਕਿਹੜੀ ਕਮਾਈ ਨੂੰ? ਚੱਲ ਯਾਰ, ਆਪਾਂ ਗੋਲੀ ਮਾਰ, ਇਹ ਨੀ ਹੋਣਾ।
ਤੁਹਾਡੇ ਕੋਲ ਵੀਡੀਓ ਬਣੀ ਯਾਰ, ਤੁਸੀਂ ਯਾਰ ਨਹੀਂ ਕੰਮ।
ਵੀ ਉਹ ਸਭ ਕੀ ਕਰਨੀ ਮੁੱਕੀ।
ਇੱਕ ਗੱਲ ਹੀ ਵੀ ਜੇ ਡੈਡੀ ਤੁਸੀਂ
ਹੈਂ?
ਸੌ ਟੇਕ ਲੱਗੇ ਹੋਣੇ ਇਹਨਾਂ ਦੇ ਬੱਲੇ ਬੱਲੇ।
ਚੱਲ ਯਾਰ, ਇੱਕ ਵਾਰੀ ਵੇਖ ਲਾ।
ਓ ਯਾਰ ਚੱਲ ਬਹਿ ਬਹਿ।
ਸੌ ਟੇਕ ਇੰਨਾ
ਪਰ ਇਹਨਾਂ ਸੀਨ ਦੀ ਸੈਂਸ ਬੜੀ ਬਣ ਜਾਣੀ ਆ ਨਾ।
ਜੇ
ਇੱਕ ਸੀਨ ਤੁਸੀਂ ਕਰਨਾ ਵਾ ਤੇ
ਭੈਣ ਜੀ ਭਲਾ ਕੀ ਕਹਿੰਦੇ ਆ, ਇਹਨਾਂ ਦਾ ਪਹਿਲਾ ਸੀਨ ਨਹੀਂ ਕਰਨਾ।
ਇੱਕ।
ਡੈਡ ਜੀ, ਮੇਰੀ ਸੁਣੋ ਗੱਲ, ਜੇ ਘਰ 'ਚ ਇਹੋ ਕੰਮ ਰਹੇ ਨਾ, ਫਿਰ ਕੰਧ ਵੱਜ ਜਾਣੀ ਜੇ।
ਤੂੰ ਕੌਣ ਹੁੰਦਾ ਵਾ ਕੰਧ ਮਾਰਨ ਵਾਲਾ, ਜਿੰਨਾ ਚਿਰ ਮੈਂ ਬੈਠਾ ਇੱਥੇ? ਬੋਲਦਾ ਵਾ ਪਿਓ ਗਾੜੀ। ਮੁੜ ਕੇ ਬੋਲਿਆ ਤੇ ਉਹ ਸ਼ੁਕਰ ਆ ਭਰਾ,
ਕੀ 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 ਭਾਜੀ ਕੀ?
ਜੋ ਲੈਟ ਕੇ ਆ ਲੈਟ ਗੇਤੀ ਬੰਦ ਕਰ ਦਿੰਦਾ ਤੂੰ ਐਵੇਂ।
ਜ਼ਬਾਨ ਖਿੱਚ ਲੂੰਗਾ ਜੇ ਮੁੜ ਕੇ ਬੋਲਿਆ ਤੇ।
ਪਤਾ ਨਹੀਂ ਕਿੰਨੇ ਟੇਕ ਲੈ ਕੇ ਦੋ ਲੈ
ਜੋਤ ਆ ਸੋਫਾ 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 ਸੈੱਟ ਕਰੋ, ਸੋਫਾ।
ਓ ਬਾਈ ਬਾਈ,
ਪੱਖਾ ਵੀ ਬੰਦ ਕਰ ਦਿਓ।
ਭੈਣ ਜੀ ਨੂੰ ਗੁੱਸਾ ਆਉਂਦਿਆ ਹੁਣ ਕੀ ਮਾਰ।
ਸੱਚੀ ਗੱਲ ਵਾ, ਮੈਨੂੰ ਭੈਣ ਜੀ ਨੇ ਮੁੱਕੀਆਂ ਮਾਰਨੀਆਂ ਹੀ ਜਾਣਾਂਗੇ।
ਆ ਬੂਆ ਖੋਲਿਆ।
ਧਾਰ ਕੱਢ ਲਈਏ।
ਲਫੜਾ ਦੋ ਤੁਸੀਂ।
ਹਾਂਜੀ, ਆ ਫੜ ਲਈ। ਇੱਕ।
ਭਾਜੀ ਠੀਕ ਜੇ?
ਵਾਹ, ਆਵਾਜ਼ ਮਾਰ ਰਹੇ।
ਆਵਾਜ਼ ਮਾਰਨੀ ਬੋਲਦੇ ਨਹੀਂ।
ਚਲੋ
ਹਾਂ ਹੋਏ।
ਆਵਾਜ਼ਾਂ ਡੇ ਮਾਰਨ।
ਬਹਿ ਜਾ।
ਹਾਂਜੀ, ਬਹਿ ਜਾ ਇੱਥੇ ਚ।
ਉਹ ਮੇਰੀ ਗੱਲ-
Two three start.
Lovely ਪੁੱਤ, ਤੈਨੂੰ ਆਵਾਜ਼ ਮੈਂ ਮਾਰੀ ਆ ਵੀ ਹੁਣ ਤੱਕ ਤੈਨੂੰ ਕੋਈ ਕਮੀ ਆਉਂਦੀ ਕਿਸੇ ਚੀਜ਼ ਦੀ?
ਹਾਂਜੀ।
ਇਹ ਤਿੰਨਾਂ ਜਣੀਆਂ ਨੇ ਤੇ ਸਲਾਹ ਕਰਕੇ ਫੇਰ ਹੀ ਉਹਨੂੰ ਕਿਹਾ ਉੱਥੇ ਚਲ ਜਾ।
ਉਹ ਰੁਪਿੰਦਰ ਹੁਣ ਉਹਨੂੰ ਸਿਆਣੇ ਬਿਆਣੇ ਨੂੰ ਕੀ ਕਵੇ? ਕੀ ਹੋਇਆ?
ਕਿੰਨੀ ਵਾਰ ਅੜ ਗਏ।
ਨਾ ਕੀ ਹੋ ਗਿਆ?
ਜਦੋਂ ਔਖ ਭੀੜ ਪੈਂਦੀ ਆ, ਉਦੋਂ ਤੁਸੀਂ ਮੇਰੀਆਂ ਸਲਾਹਾਂ ਲੈਣ ਡੈ ਪੈਂਦੇ ਜੇ, ਤੇ ਜਦੋਂ ਕਿਹੜੀ ਚੱਜ ਜਦੋਂ ਡੈਡੀ ਜੀ ਘਰ 'ਚ ਸਿੱਧੇ ਕੰਮ ਹੋਣ ਡੈ ਪੈਂਦੇ ਆ, ਉਦੋਂ ਤੁਸੀਂ ਲਵਲੀ ਨੂੰ ਪੁੱਛਦੇ ਨਹੀਂ ਜੇ।
Two three start.
ਉਦੋਂ ਲਵਲੀ ਹੈ ਕੌਣ ਆ ਤੇ ਕੌਣ ਨਹੀਂ,
ਲਵਲੀ ਪਿਛਲੀ
ਕੌਣ ਆ ਤੇ ਕੌਣ ਨਹੀਂ।
Two three start.
ਜਦੋਂ ਡੈਡੀ ਜੀ ਤੁਹਾਡੇ ਕੰਮ ਸਿੱਧੇ ਹੋਣ ਡੈ ਪੈਂਦੇ ਆ ਨਾ,
ਠੀਕ ਹੈ ਕਿ ਨਹੀਂ? ਜੇ ਹੁਣ ਘਰ ਦੇ ਵਿੱਚ ਉੱਚੀ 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 ਹੋ ਗਈ ਤੇ ਫਿਰ
Three start.
Daddy ਜੀ ਜਦੋਂ ਤੁਹਾਡੇ ਕੰਮ ਸਿੱਧੇ ਪੈਂਦੇ ਹੀ ਅੜ ਗਿਆ।
Two three start.
Daddy ਜੀ ਜਦੋਂ ਤੁਹਾਡੇ ਕੰਮ ਹੋਣ ਡੈ ਪੈਂਦੇ ਆ ਨਾ, ਉਦੋਂ ਤੁਸੀਂ ਮੈਨੂੰ ਪੁੱਛਦੇ ਨਹੀਂ ਜੇ ਵੀ ਲਵਲੀ ਹੈ ਵਾ ਤੇ ਹੈ ਕਿੱਥੇ ਆ, ਹੈ ਵਾ ਤੇ ਹੈ ਕਿੱਥੇ। ਫੇਰ
Two three start.
ਚੱਲ ਚੱਲ।
ਚਾਰ ਵਜੇ ਗਈ।
ਆ ਫੜਾ ਮੈਨੂੰ ਤਾਂ ਹੋਣਾ।
ਕਿਹਦਾ ਵਾ? ਜਾਂ ਮੈਂ ਬਾਹਰ ਲੈ ਲਾਂ।
ਮੈਂ ਕਹਿਣਾ ਤੁਹਾਡੇ ਲਾਗੇ ਰਹਿੰਦੀ ਤੇ ਚੰਗਾ।
Two three start.
ਨਹੀਂ ਗੱਲ ਬਣਦੀ।
Two three start.
ਉਹ ਡੈਡੀ ਜਦੋਂ ਤੁਹਾਡੇ ਕੰਮ ਸਿੱਧੇ ਹੋ ਜਾਂਦੇ ਆ ਨਾ, ਉਦੋਂ ਤੁਸੀਂ ਮੈਨੂੰ ਪੁੱਛਦੇ ਨਹੀਂ ਜੇ, ਫੇਰ ਤੁਸੀਂ ਆਂਦੇ ਜੇ ਗੱਲਾਂ ਕਰਦਾ ਵਾ।
ਉਹ ਲਵਲੀ, ਪਿਛਲੀਆਂ ਗੱਲਾਂ ਤੇ ਪਾ ਮਿੱਟੀ, ਤੇ ਜੇ ਹੁਣ ਘਰ ਵਿੱਚ ਉਜਨੀ ਕੋਈ ਅਹ,
ਮੇਰਾ ਕਸੂਰ ਕੋਈ ਨਹੀਂ।
ਨਹੀਂ ਤੇਰਾ ਨਹੀਂ।
ਕਸੂਰ ਬਾਤ ਦਾ ਕਿਸੇ ਦਾ ਵੀ ਨਹੀਂ ਗਾ,
ਭੈਣ ਜੀ ਨੇ ਕਹਿਣਾ ਮੈਂ ਆਉਣ ਲੱਗੀ ਵਿੱਚ ਸੀ ਤੇ ਮੈਂ ਤੁਹਾਨੂੰ ਦੱਸਦਾ।
ਕਸੂਰ ਅਸਲ 'ਚ ਮੇਰਾ ਯਾਰ। ਕੱਲ ਵੀਡੀਓ।
ਚਲ।
Two three start.
ਜਦੋਂ ਡੈਡੀ ਜੀ ਤੁਹਾਡੇ ਕੰਮ ਹੋ ਜਾਂਦੇ ਆ ਨਾ ਸਿੱਧੇ, ਉਦੋਂ ਤੁਸੀਂ ਮੈਨੂੰ ਪੁੱਛਦੇ ਨਹੀਂ ਜੇ।
Two three start.
ਉਹ ਜਦੋਂ ਡੈਡੀ ਜੀ ਤੁਹਾਡੇ ਕੰਮ ਸਿੱਧੇ ਹੋ ਜਾਂਦੇ ਆ ਨਾ, ਉਦੋਂ ਤੁਸੀਂ ਲਵਲੀ ਨੂੰ ਬਾਹਰ ਕੱਢ ਦਿੰਦੇ ਜੇ, ਉਦੋਂ ਨਹੀਂ ਪੁੱਛ।